ਅੱਜ ਅਰੂਟ ਮਹਾਰਾਜ ਦਾ ਜਨਮ ਦਿਨ ਆ, ਜਿਹੜਾ ਕਿ ਕਰਤਾਰ ਪੈਲਸ ਦੇ ਵਿੱਚ ਮਨਾਇਆ ਜਾ ਰਿਹਾ। ਸਮੂਹ ਅਰੋੜਾ ਪਰਿਵਾਰ ਜਠੇਰੇ ਉਹਨਾਂ ਵੱਲੋਂ ਜਿਹੜਾ ਇਹ ਪ੍ਰੋਗਰਾਮ ਰੱਖਿਆ ਗਿਆ, ਫੰਕਸ਼ਨ ਕਰਵਾਇਆ ਜਾ ਰਿਹਾ, ਕਿਉਂਕਿ ਅਰੂੜ ਮਹਾਰਾਜ ਜਿਹੜੇ ਆ ਅਰੋੜਿਆਂ ਦੇ ਗੁਰੂ ਆ, ਅਰੋੜਿਆਂ ਦੇ ਜਿਹੜੇ ਗੁਰੂ ਮਹਾਰਾਜ ਹੋਏ ਨੇ। ਬਹੁਤ ਸਾਰੇ ਸੱਜਣ ਇੱਥੇ ਨਾਲ ਮੌਜੂਦ ਆ। ਅਰੋੜਾ ਪਰਿਵਾਰ ਜਿਹੜਾ ਨਕੋਦਰ ਤੋਂ ਹੀ ਨਹੀਂ, ਨੂਰ ਮਹਿਲ, ਮਲਸੀਆਂ, ਮਹਿਤਪੁਰ, ਲਾਗੇ ਲਾਗੇ ਕਸਬਿਆਂ ਤੋਂ ਸਾਰੇ ਅਰੋੜਾ ਪਰਿਵਾਰ ਇੱਥੇ ਪਹੁੰਚੇ ਨੇ। ਥੋੜ੍ਹੀ ਥੋੜ੍ਹੀ ਮੈਂ ਗੱਲਬਾਤ ਕਰਾਂਗਾ। ਸਭ ਤੋਂ ਪਹਿਲੇ ਖੱਟਰ ਸਾਹਿਬ ਸਾਡੇ ਨਾਲ ਮੌਜੂਦ ਨੇ। ਸਰ, ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ।
Thank you, thank you Dhingra ਸਾਹਿਬ, ਤੁਹਾਡਾ ਸਾਰਿਆਂ ਦਾ ਸਵਾਗਤ। ਏਕਤਾ ਲਹਿਰ ਦਾ ਖਾਸ ਤੌਰ ਤੇ ਇੱਥੇ ਆਉਣ ਦਾ ਜੀ ਆਇਆਂ ਨੂੰ। ਸਾਨੂੰ ਅੱਜ ਬਹੁਤ ਖੁਸ਼ੀ ਦਾ ਮੌਕਾ ਸਾਡੇ ਵਾਸਤੇ ਕਿ ਸਾਡੇ ਪਰਮਾਤਮਾ, ਸਾਡੇ ਭਗਵਾਨ, ਸਾਡੇ ਗੁਰੂ ਮਹਾਰਾਜ, ਉਹਨਾਂ ਦਾ ਜਨਮ ਦਿਨ ਸੀ। ਉਸ ਖੁਸ਼ੀ ਦੇ ਵਿੱਚ ਸਭ ਤੋਂ ਵੱਡੀ ਖੁਸ਼ੀ ਸਾਨੂੰ ਇਹ ਹੈ ਕਿ ਸਾਡੇ ਸਾਰੇ ਹੀ ਜਿਹੜੇ ਪਰਿਵਾਰ ਆ, ਉਹਨਾਂ ਦਾ ਮਿਲਣ ਅਸੀਂ ਕੀਤਾ ਇਸ ਪ੍ਰੋਗਰਾਮ ਦੇ ਵਿੱਚ। ਮੇਰੇ ਹਿਸਾਬ ਨਾਲ ਸਾਡਾ ਇਹ ਪਹਿਲਾ ਅੱਛਾ ਜਿਹੜਾ ਪ੍ਰੋਗਰਾਮ ਆ, ਅਸੀਂ ਆਪਣੀ ਸੋਚ ਸੋਚ ਸਮਝ ਦੇ ਮੁਤਾਬਕ ਕੀਤਾ ਵੀ ਕਰਤਾਰ ਪੈਲੇਸ ਦੇ ਵਿੱਚ ਕਰੀਏ। ਔਰ ਪਿਛਲੇ ਸਾਲ ਜਦੋਂ ਇੱਥੇ ਸਾਡੇ ਚਾਵਲਾ ਸਾਹਿਬ ਨੇ, ਬਿੱਟੂ ਉਹਨਾਂ ਨੇ, ਸਾਰੇ ਸਾਥੀਆਂ ਨੇ ਉੱਥੇ ਪ੍ਰੋਗਰਾਮ ਕੀਤਾ ਸੀ ਦੇਵੀ ਤਲਾਬ ਮੰਦਿਰ ਦੇ ਵਿੱਚ, ਤੇ ਮੈਂ ਇਹਨਾਂ ਨੂੰ ਕਿਹਾ ਸੀ ਵੀ ਅਗਲੇ ਸਾਲ ਜਿਹੜੀ ਕੋਈ ਨਾ ਕੋਈ ਪ੍ਰੋਗਰੈਸ ਅਸੀਂ ਕਰਕੇ ਆਉਣੀ ਤੇ ਫਿਰ ਉਸ ਤੋਂ ਬਾਅਦ ਗੱਲ ਕਰਾਂਗੇ। ਔਰ ਅੱਜ ਮੈਂ ਬੜੇ ਮਾਣ ਦੇ ਨਾਲ ਕਹਿ ਸਕਦਾ ਕਿ ਅਸੀਂ ਆਪਣੀ ਬਾਡੀ ਵੀ ਰਜਿਸਟਰਡ ਕਰਾ ਲਈ, ਔਰ ਸੰਸਥਾ ਤੋਂ ਇਲਾਵਾ ਅਸੀਂ ਜਿਹੜੀ ਆ ਉੱਥੇ ਦੋ ਕਨਾਲ ਜਗ੍ਹਾ ਵੀ ਨਕੋਦਰ ਦੇ ਵਿੱਚ ਸਿਲੈਕਟ ਕਰ ਲਈ, ਉਹਦਾ ਐਗਰੀਮੈਂਟ ਵੀ ਕਰ ਲਿਆ। ਔਰ ਅਗਲੇ ਸਾਲ ਇੱਥੇ ਅਸੀਂ ਤੁਹਾਨੂੰ ਉਸ ਤੋਂ ਪਹਿਲਾਂ ਪਹਿਲਾਂ ਸਾਰੇ ਸਾਥੀਆਂ ਕੋਲ ਇਸ ਤਰ੍ਹਾਂ ਹੀ ਝੋਲੀ ਅੱਡ ਕੇ ਅਸੀਂ ਪੈਸੇ ਮੰਗਣੇ ਆ। ਔਰ ਮੈਂ ਇਹ ਕਹੂੰਗਾ ਕਿ ਅਸੀਂ ਅੱਜ ਆਪਣੇ ਨਮਨ ਕਰੀਏ ਆਪਣੇ ਬਜ਼ੁਰਗਾਂ ਨੂੰ, ਜਿਨ੍ਹਾਂ ਨੇ ਸਾਨੂੰ ਇਸ ਕਾਬਲ ਬਣਾਇਆ, ਲਾਇਕ ਬਣਾਇਆ ਕਿ ਅਸੀਂ ਸਮਾਜ ਵਾਸਤੇ ਕੁਝ ਉੱਠੇ ਆ। ਉੱਦਾਂ ਤਾਂ ਸਾਡੇ ਜਿਹੜੇ ਸਾਰੇ ਸਾਥੀ ਆ, ਜੇ ਮੈਂ ਅੱਜ ਦੇ ਮੁੱਖ ਮਹਿਮਾਨ ਪ੍ਰੀਤਮ ਸਿੰਘ ਅਰੋੜਾ ਦਾ ਨਾਂ ਲਵਾਂ ਤੇ ਉੱਨੀ ਸੌ ਛਿਆਸੀ ਤੋਂ ਸਾਡਾ ਨਕੋਦਰ ਦੀ ਸਾਡੀ ਬਾਂਹ ਫੜੀ ਸੀ ਔਰ ਇਸ ਬੰਦੇ ਨੇ ਸਹਿਯੋਗ ਸੰਸਥਾ ਤੋਂ ਕੰਮ ਸ਼ੁਰੂ ਕੀਤਾ। ਰੋਟਰੀ ਕਲੱਬ ਦੇ ਵਿੱਚ ਨੱਬੇ ਨੱਬੇ ਤੋਂ ਸਾਡਾ ਸਾਥੀ ਬਣਿਆ। ਔਰ ਜਦੋਂ ਅਸੀਂ ਇਹਨੂੰ ਕਿਹਾ ਵੀ ਇਸ ਪ੍ਰੋਗਰਾਮ ਦੇ ਵਿੱਚ ਵੀ ਅਸੀਂ ਤੁਸੀਂ ਮੋਹਰੇ ਲੱਗੋ, ਔਰ ਅੱਜ ਇਹਨਾਂ ਨੂੰ ਅਸੀਂ ਆਪਣਾ ਮਾਣ ਸਮਝਦੇ ਹੋਏ, ਹੱਕ ਸਮਝਦੇ ਹੋਏ ਇਹਨਾਂ ਨੂੰ ਮੁੱਖ ਮਹਿਮਾਨ ਬਣਾਇਆ। ਜਿੱਥੋਂ ਤੱਕ ਸਾਡੇ ਹੋਰ ਸਾਥੀਆਂ ਦੀ ਗੱਲ ਆ, ਜੋਤੀ ਪ੍ਰਚੰਡ ਵਾਸਤੇ ਸਾਡੇ ਬਹੁਤ ਹੀ ਨਕੋਦਰ ਦਾ ਸਮਾਜ ਸੇਵੀ ਸੰਸਥਾਵਾਂ ਟੱਕਰ ਪਰਿਵਾਰ, ਜਿਹਦੇ ਵਿੱਚ ਸਾਡੇ ਮੇਰੇ ਬੱਚਿਆਂ ਸਮਾਨ ਆ, ਮੇਰੇ ਛੋਟੇ ਭਰਾ ਕਹਿ ਲਓ, ਭਤੀਜੇ ਕਹਿ ਲਓ, ਕਿਉਂਕਿ ਰਿਸ਼ਤੇ ਦੇ ਵਿੱਚ ਸਾਡੇ ਭਤੀਜੇ ਹੀ ਬਣਨਗੇ ਤੇ ਭਾਂਜੇ ਵੀ ਬਣਨਗੇ ਨਾਲ। ਇਹ ਵੀ ਮੈਂ ਕਹੂੰਗਾ, ਰਜੇਸ਼ ਦੇ ਨਾਂ ਲਈਏ ਚਾਹੇ ਰਵਿੰਦਰ ਦਾ ਨਾਂ ਲਈਏ, ਇਹਨਾਂ ਦੇ ਪਿਤਾ ਜੀ ਨੂੰ ਅਸੀਂ ਨਮਨ ਕਰਦੇ ਹਾਂ। ਉਹਨਾਂ ਨੇ ਜੋ ਮਿਹਨਤ ਇੱਥੇ ਕੀਤੀ ਔਰ ਜੋ ਬੱਚਿਆਂ ਨੂੰ ਗੁੜ੍ਹਤੀ ਦਿੱਤੀ, ਅੱਜ ਬੱਚੇ ਉਹਨਾਂ ਨੂੰ ਸਵਾਇਆ, ਸਾਡੇ ਵਾਸਤੇ ਇੱਥੋਂ ਵੱਡੀ ਮਾਣ ਦੀ ਕੀ ਗੱਲ ਹੋ ਸਕਦੀ ਕਿ ਇਹ ਬੱਚੇ ਜਿਹੜੇ ਹਰ ਸੰਸਥਾ ਦੇ ਵਿੱਚ ਸਾਡੇ ਨੂੰ ਮੋਹਰੇ ਉੱਭਰ ਕੇ ਉੱਠਦੇ ਆ। ਔਰ ਅਸੀਂ ਅਸੀਂ ਵੀ ਆਪਣੇ ਤੀਜੇ ਨੇਤਰ ਦੇ ਨਾਲ ਪ੍ਰਭੂ ਦੇ ਆਸ਼ੀਰਵਾਦ ਨਾਲ ਇਹਨਾਂ ਬੰਦਿਆਂ ਨੂੰ ਮੋਹਰੇ ਕੀਤਾ। ਅਸੀਂ ਨਹੀਂ ਮੋਹਰੇ ਲੱਗਣਾ, ਇਹਨਾਂ ਨੂੰ ਮੋਹਰੇ ਲਵਾਉਣਾ।
ਬਹੁਤ ਬਹੁਤ ਸ਼ੁਕਰੀਆ ਜੀ। ਬਿਲਕੁਲ ਜੀ, ਪਾਕਿਸਤਾਨ ਤੋਂ ਹਾਂ ਮੈਂ ਗੱਲ ਕਰਦਾ ਜੀ, ਮੈਂ ਮੈਂ ਥੋੜ੍ਹੀ ਜਿਹੀ ਗੱਲ ਥੋੜ੍ਹੀ ਜਿਹੀ ਮੈਂ ਗੱਲ ਰੋਕ ਰਿਹਾ ਕਿਉਂਕਿ ਪਾਕਿਸਤਾਨ ਤੋਂ ਬਹੁਤ ਸਾਰੀ ਅਰੋੜਾ ਬਰਾਦਰੀ ਜਦੋਂ ਆਈ ਸੀ, ਬਿਲਕੁਲ ਖਾਲੀ ਆਈ ਸੀ।
ਜਿੱਥੋਂ ਹਾਲੇ ਗੱਲ ਹਾਲੇ ਸਾਡੀ ਗੱਲ ਨਹੀਂ ਪੂਰੀ ਹੋਈ, ਹਾਲੇ ਸਾਥੀ ਬਹੁਤ ਆ ਸਾਡੇ।
ਇੱਥੇ ਆ ਕੇ ਇਹਨਾਂ ਨੇ ਬਹੁਤ ਸਾਰਾ ਬਿਜ਼ਨਸ ਆਪਣਾ ਸੰਭਾਲਿਆ। ਬਿਲਕੁਲ ਜੀ,
ਬਿਜ਼ਨਸ ਦੀ ਗੱਲ ਇਹ ਹੈ ਵੀ ਅਸੀਂ ਵੀ ਇੱਥੋਂ ਭਾਂਡੇ ਮਾਂਜਦੇ ਮਾਂਜਦੇ ਚੱਲੇ ਸੀ, ਪਰ ਅਸੀਂ ਕਦੀ ਇਸ ਗੱਲ ਦਾ ਸੰਕੋਚ ਨਹੀਂ ਕੀਤਾ। ਉੱਨੀ ਸੌ ਪਝੱਤਰ ਦੇ ਵਿੱਚ ਬੀਏ ਕੀਤੀ, ਉਦੋਂ ਤੱਕ ਦੁਕਾਨ ਦੇ ਉੱਪਰ ਅਸੀਂ ਆਪਣੇ ਬਜ਼ੁਰਗਾਂ ਦੀ ਮਦਦ ਕੀਤੀ। ਜੇ ਅਠੱਤਰ ਤੋਂ ਵਕਾਲਤ ਕੀਤੀ ਤੇ ਉਹ ਪਰਮਾਤਮਾ ਨੇ ਸਾਨੂੰ ਬੱਚਿਆਂ ਨੇ, ਮਤਲਬ ਸਾਡੇ ਮਾਂ-ਬਾਪ ਨੇ ਕਿਹਾ ਸੀ ਲੰਬੀ ਦੌੜ ਦੇ ਘੋੜੇ ਬਣਨਾ ਕਾਕਾ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ ਦੇ ਸੁਪਨੇ ਨਹੀਂ ਲੈਣੇ, ਲੰਬੀ ਦੌੜ ਦੇ ਘਰੋਂ ਕਰਕੇ ਉਹ ਪਰਮਾਤਮਾ ਦਾ ਸ਼ੁਕਰਾਨਾ ਕਰਨਾ।
ਬਿਲਕੁਲ ਜੀ।
ਉਹ ਸਾਡੇ ਜਿਹੜੇ ਅੱਛੇ ਸਾਥੀ ਸੀਗੇ ਆ, ਸਾਡੇ ਧਰਮਪਾਲ ਕੁਮਾਰ ਜੀ ਆ ਸਾਡੇ ਨਾਲ, ਉਹ ਵੀ ਮਤਲਬ ਤਿੰਨ ਚਾਰ ਵਾਰੀ ਰੋਟਰੀ ਕਲੱਬ ਦੇ ਪ੍ਰਧਾਨ ਰਹੇ। ਕਿਹਦਾ ਕਿਹਦਾ ਨਾਂ ਲਵਾਂ ਜੇ ਚਾਵਲਾ ਸਾਹਿਬ ਦਾ ਨਾਂ ਲਈਏ, ਸਾਡੇ ਪ੍ਰਧਾਨ ਜੀ ਜਿਹੜੇ ਬਣਾਏ ਆ ਅਸੀਂ ਸੰਸਥਾ ਦੇ, ਸੰਜੀਵ ਸੰਜੀਵ ਅਹੂਜਾ ਜੀ, ਅਸੀਂ ਵੀ ਇਹ ਵੀ ਸੋਚ ਕੇ ਬੜਾ ਲਿਆਂਦਾ ਵੀ ਠੰਡਾ ਸੁਭਾਅ ਦਾ ਬੱਚਾ ਸਾਡਾ ਸਾਥੀ ਆ।
ਸਰ, ਇੱਕ ਪਰਿਵਾਰਕ ਮਿਲਨ, ਅਰੋੜਾ ਪਰਿਵਾਰ ਮਿਲਣ ਆ, ਸ਼ੋਰਟ ਦੇ ਵਿੱਚ ਆਪਾਂ ਕਰਨੀ ਗੱਲਬਾਤ, ਕੀ ਕਹਿਣਾ?
ਮੈਂ ਸਭ ਤੋਂ ਪਹਿਲੇ ਅੱਜ ਸ਼੍ਰੀ ਅਰੂਟ ਮਹਾਰਾਜ ਜੀ, ਜੋ ਅਰੋੜਾ ਬਰਾਦਰੀ ਦੇ ਵੰਸ਼ਜ, ਜਿਨ੍ਹਾਂ ਦੇ ਅਸੀਂ ਵੰਸ਼ਜ ਹਾਂ, ਅਰੂਟ ਜੀ ਮਹਾਰਾਜ, ਉਹਨਾਂ ਦਾ ਅੱਜ ਜਨਮ ਦਿਨ ਹੈ। ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਔਰ ਅੱਜ ਅਸੀਂ ਇਕੱਤਰ ਹੋਏ ਹਾਂ ਸਾਰੇ ਨਕੋਦਰ ਦੇ ਨਾਲ ਛੋਟੇ ਛੋਟੇ ਕਸਬਿਆਂ ਦੇ ਵਿੱਚੋਂ ਵੀ ਸਾਡੀ ਬਰਾਦਰੀ ਦੇ ਲੋਕ ਆਏ ਨੇ। ਮੈਂ ਕਾਫੀ ਗੱਲਾਂ ਡਿਸਕਸ ਕੀਤੀਆਂ ਨੇ ਔਰ ਮੈਨੂੰ ਬੜਾ ਹਾਂ ਪੱਖੀ ਰਿਸਪਾਂਸ ਮਿਲਿਆ ਔਰ ਆਉਣ ਵਾਲੇ ਸਮੇਂ ਵਿੱਚ ਜਿਸ ਤਰ੍ਹਾਂ ਕਿ ਖੱਟਰ ਸਾਹਿਬ ਨੇ ਦੱਸਿਆ ਕਿ ਅਸੀਂ ਅਰੋੜਾ ਭਵਨ ਇੱਥੇ ਉਸਾਰਾਂਗੇ, ਉਹਦੇ ਵਿੱਚ ਬਹੁਤ ਸਾਰੀਆਂ ਫੈਸਿਲਿਟੀਆਂ ਹੋਣਗੀਆਂ, ਉਹ ਬਹੁਤ ਜਲਦੀ ਅਸੀਂ ਸਾਰਿਆਂ ਨੂੰ ਦੱਸ ਰਹੇ ਹਾਂ। ਤੋ ਅੱਜ ਅਸੀਂ ਫੇਰ ਇੱਕ ਵਾਰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ।
ਟੱਕਰ ਸਾਹਿਬ, ਸਮਾਜ ਸੇਵਕ ਹੋ ਤੁਸੀਂ ਇਹ ਹਾਂ, ਅੱਜ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਇੱਕ ਅਰੋੜਾ ਪਰਿਵਾਰ ਮਿਲ?
ਬਹੁਤ ਵਧੀਆ ਲੱਗ ਰਿਹਾ ਜੀ, ਸਾਰੇ ਅਰੋੜਾ ਪਰਿਵਾਰ ਇਕੱਠੇ ਹੋਏ ਆ। ਅਰੋੜਾ ਪਰਿਵਾਰ ਮਿਲਣ ਅਸੀਂ ਰੱਖਿਆ ਸਮਾਰੋਹ ਇੱਥੇ ਕਰਤਾਰ ਪੈਲਸ ਦੇ ਵਿੱਚ। ਮਤਲਬ ਸਾਰੇ ਅਰੋੜਾ ਫੈਮਲੀਆਂ, ਬਹੁਤ ਖੁਸ਼ੀ ਦੀ ਗੱਲ ਆ ਵੀ ਇਹ ਆਪਾਂ ਅੱਗੇ ਤੁਰਾ ਤੋਰੀਏ, ਅੱਗੇ ਤੋਂ ਇਸ ਤੋਂ ਵਧੀਆ ਆਪਾਂ ਕਰੀਏ।
ਬਸ ਸ਼ੁਕਰੀਆ। ਹਾਂਜੀ, ਕੀ ਨਾਮ ਸਰ? ਇੱਧਰ।
ਹਾਂਜੀ, ਮੇਰਾ ਹਨੀ ਪਸਰੀਚਾ ਜੀ, ਮਹਿਤਪੁਰ ਤੋਂ।
ਕੀ ਨਾਮ ਤੁਹਾਡਾ? ਕਿਹੜੀ ਜਗ੍ਹਾ ਤੋਂ ਜੀ? ਮੈਂ ਅਰੋੜਾ ਪਰਿਵਾਰ ਮਿਲਨ ਦੇ ਵਿੱਚ ਆਏ ਹੋ ਅੱਜ, ਕਿਸ ਤਰ੍ਹਾਂ ਲੱਗਾ?
ਸਭ ਤੋਂ ਪਹਿਲਾਂ ਤਾਂ ਸ਼੍ਰੀ ਅਰੂਟ ਮਹਾਰਾਜ ਜੀ ਦੇ ਜਨਮ ਦਿਨ ਦੀ ਦੇਸ਼ ਵਿਦੇਸ਼ ਵਿੱਚ ਵਸਦੇ ਹੋਏ ਸਾਰਿਆਂ ਨੂੰ ਲੱਖ ਲੱਖ ਵਧਾਈ। ਜਿਹੜੀਆਂ ਕੌਮਾਂ ਆਪਣੀਆਂ ਇਤਿਹਾਸ ਨਹੀਂ ਭੁੱਲਦੀਆਂ, ਉਹ ਹਜ਼ਾਰਾਂ ਸਾਲ ਤੱਕ ਜੀਂਦੀਆਂ ਰਹਿੰਦੀਆਂ। ਮੈਂ ਅੱਗੇ ਵੀ ਖੱਟੜ ਸਾਹਿਬ ਨਾਲ ਗੱਲ ਕਰਦਾ ਸੀ ਕਿ ਸਾਡੇ ਅਰੋੜਾ ਪਰਿਵਾਰ ਜਿਹੜੇ ਆ, ਉਹ ਸਾਰੀ ਤਕਰੀਬਨ ਜੇ ਦੇਖਿਆ ਜਾਵੇ ਅਮੀਰ ਆ। ਇਹਨਾਂ ਕੋਲ ਕਿਸੇ ਗੱਲ ਦੀ ਕਮੀ ਨਹੀਂ। ਇਹਨਾਂ ਦੇ ਵਿੱਚ ਅਫਸਰ ਵੀ ਲੱਗੇ ਆ, ਵਕੀਲ ਵੀ ਲੱਗੇ ਆ, ਸਾਰਾ ਕੁਛ ਆ।
ਮਿਲਨ ਪਰਿਵਾਰ ਦੇ ਵਿੱਚ ਮਹਿਤਪੁਰ ਤੋਂ ਮੇਰੇ ਵੀਰ ਆਏ ਨੇ, ਮੈਂ ਗੱਲਬਾਤ ਕਰਾਂਗਾ। ਸਰ, ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ ਏਕਤਾ ਲਹਿਰ ਜੀ।
ਬਹੁਤ ਬਹੁਤ ਵਧਾਈਆਂ ਜੀ ਅਰੋੜਾ ਪਰਿਵਾਰ ਨੂੰ।
ਅੱਜ ਇੱਕ ਅਰੋੜਾ ਪਰਿਵਾਰ ਮਿਲਨ ਹੋ ਰਿਹਾ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ ਜੀ।
ਜੀ।
ਪਹਿਲੀ ਵਾਰ ਆਏ ਹਾਂ ਕਰਤਾਰ ਕਲੱਬ, ਕਰਤਾਰ ਪੈਲਸ।
ਜੀ।
ਬਹੁਤ ਵਧੀਆ ਲੱਗਾ ਜੀ।
ਕਿਹੜੀ ਜਗ੍ਹਾ ਤੋਂ ਆਏ ਜੀ?
ਮਹਿਤਪੁਰ ਤੋਂ।
ਕੀ ਨਾਮ ਦੱਸਿਆ ਜੀ?
ਸੰਜੀਵ ਖੁਰਾਨਾ।
ਸੰਜੀਵ ਜੀ। ਤੁਹਾਡਾ ਕੀ ਨਾਮ ਜੀ?
ਪਵਨ ਅਰੋੜਾ ਜੀ।
ਅੱਜ ਅਰੋੜਾ ਪਰਿਵਾਰ ਮਿਲਨ ਦੇ ਵਿੱਚ ਆਏ ਹੋ, ਅਰੂਟ ਮਹਾਰਾਜ ਦਾ ਜਨਮ ਦਿਨ ਹੈ ਅੱਜ, ਕਿਸ ਤਰ੍ਹਾਂ ਇੱਥੇ ਲੱਗਾ ਤੁਹਾਨੂੰ?
ਸਾਰੇ
ਖੁਸ਼ੀ ਕੋ ਮੂੰਹ ਚੋਂ ਅੱਖਾਂ 'ਚ ਪਾਣੀ ਆ ਰਿਹਾ ਬਹੁਤ, ਇੰਨੀ ਖੁਸ਼ੀ ਹੈ ਇਹਨੂੰ।
ਜੀ
ਸਾਰੇ ਪਰਿਵਾਰ ਨੂੰ, ਅਰੋੜਾ ਪਰਿਵਾਰ ਨੂੰ, ਜਿੰਨੇ ਵੀ ਸਾਰੇ ਆਏ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਜੀ।
ਬਹੁਤ ਵਧੀਆ ਲੱਗਾ ਇੱਥੇ ਆ ਕੇ, ਸਾਰਿਆਂ ਦਾ ਦਿਲੋਂ ਧੰਨਵਾਦ ਆ ਜੀ।
ਹਾਂ, ਤੁਹਾਡਾ ਕੀ ਨਾਮ ਜੀ?
ਕੁਲਦੀਪ ਅਰੋੜਾ, ਮੱਲੀਆਂ ਕਲਾਂ, ਮੱਲੀਆਂ ਕਲਾਂ।
ਕਿਹੜੀ ਜਗ੍ਹਾ ਤੋਂ ਜੀ? ਮੈਂ ਤੋਂ ਮੱਲਿਆਂ ਤੋਂ, ਮੱਲੀਆਂ ਤੋਂ। ਅਰੋੜਾ ਪਰਿਵਾਰ ਮਿਲਨ, ਅਰੂਟ ਮਹਾਰਾਜ ਦਾ ਜਨਮ ਦਿਨ ਹੈ ਅੱਜ, ਕਿਸ ਤਰ੍ਹਾਂ ਲੱਗਾ ਇੱਥੇ ਆ ਕੇ?
ਬਹੁਤ ਵਧੀਆ ਲੱਗਾ ਜੀ, ਸਾਰਿਆਂ ਦਾ ਇਕੱਠ ਹੋਇਆ ਵਾ, ਸਾਰੇ ਇਕੱਠੇ ਹੋਏ ਇੱਕ ਜਗ੍ਹਾ।
ਵਧੀਆ ਲੱਗਾ। ਤੁਹਾਡੀ ਹੰਸੀ ਜਿਹੜੀ ਆ ਉਹ ਕਹਿ ਰਹੀ ਹੈ ਕਿ ਵਧੀਆ ਲੱਗਾ ਤੁਹਾਨੂੰ।
ਹਾਂਜੀ ਹਾਂਜੀ, ਬਹੁਤ।
ਬਹੁਤ ਵਧੀਆ।
ਸ਼ੁਕਰੀਆ ਜੀ। ਤਸਵੀਰਾਂ ਤੁਹਾਨੂੰ ਇੱਕ ਪੈਲਸ ਤੋਂ ਦਿਖਾ ਰਹੇ ਸੀ, ਜਿੱਥੇ ਅੱਜ ਅਰੂਟ ਮਹਾਰਾਜ ਜੀ ਦਾ ਜਨਮ ਦਿਨ ਅਰੂਟ ਮਹਾਰਾਜ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਵਾ। ਸਮੂਹ ਅਰੋੜਾ ਪਰਿਵਾਰ ਜਿਹੜੇ ਦੇਸ਼ ਵਿਦੇਸ਼ ਤੋਂ ਇੱਥੇ ਹਾਜ਼ਰ ਹੋਏ ਆ। ਤਸਵੀਰਾਂ ਤੁਹਾਨੂੰ ਉੱਥੋਂ ਦਿਖਾ ਰਿਹਾ ਸੀ। ਕੈਮਰਾ ਪਰਸਨ ਸੋਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।